ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਿਆਰ ਦਾ ਧਾਗਾ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਜਿਵੇਂ ਹੀ ਸ਼ਾਮ ਪੈਂਦੀ, ਉਸਦੇ ਪੈਰ ਨੱਚਣ ਲੱਗ ਪੈਂਦੇ। ਸ਼ੋਰ ਹੁੰਦਾ, ਡੋਲੀ ਡੋਲੀ ਡੋਲੀ। ਉਸਦੀ ਹਰ ਹਰਕਤ ਤੇ ਨੋਟਾਂ ਦੀ ਵਰਖਾ ਹੋਣ ਲੱਗ ਪੈਂਦੀ। ਫਿਰ ਸਾਰਿਆਂ ਦੀਆਂ ਲਾਲਚੀ ਨਜ਼ਰਾਂ ਉਸਦੇ ਸੁੰਦਰ ਸਰੀਰ ਤੇ ਟਿਕ ਜਾਂਦੀਆਂ। ਲੋਕ ਉਸਨੂੰ ਘੇਰ ਲੈਂਦੇ ਅਤੇ ਆਪਣੇ ਅੰਦਰੂਨੀ ਉਤਸ਼ਾਹ ਨੂੰ ਪ੍ਰਗਟ ਕਰਦੇ। ਅਤੇ ਸੱਤ ਸਾਲਾਂ ਬਾਅਦ ਉਹ ਫਿਰ ਦਿਖਾਈ ਦਿੱਤੀ। ਮੇਰੀਆਂ ਉਮੀਦਾਂ ਦੇ ਬਿਲਕੁਲ ਉਲਟ। ਮੈਂ ਸੋਚਿਆ ਸੀ ਕਿ ਜਦੋਂ ਅਸੀਂ ਅਗਲੀ ਵਾਰ ਮਿਲਾਂਗੇ ਤਾਂ ਉਹ ਜ਼ਰੂਰ ਮਰਾਠੀ ਧੋਤੀ ਪਹਿਨੇਗੀ ਅਤੇ ਆਪਣੇ ਵਾਲਾਂ ਨੂੰ ਜੂੜੇ ਵਿੱਚ ਬੰਨ੍ਹ ਕੇ ਉਸ ਵਿੱਚ ਚਮੇਲੀ ਦੇ ਫੁੱਲ ਪਾਵੇਗੀ, ਜਾਂ ਪਹਿਲਾਂ ਵਾਂਗ ਜੀਨਸ ਅਤੇ ਟੀ-ਸ਼ਰਟ ਵਿੱਚ ਮੇਰੀ ਉਡੀਕ ਕਰ ਰਹੀ ਹੋਵੇਗੀ, ਓਨੀ ਹੀ ਸੁੰਦਰ ਜਿੰਨੀ ਜਵਾਨ। ਪਰ ਅੱਜ ਨਜ਼ਾਰਾ ਵੱਖਰਾ ਸੀ। ਇਹ ਕੀ ਸੀ? ਮੇਰੇ ਬਚਪਨ ਦੀ ਗੁੱਡੀ ਇੱਥੇ ਆਉਣ ਤੋਂ ਬਾਅਦ ਡੋਲੀ ਬਣ ਗਈ ਸੀ। ਅਸੀਂ ਇੱਕ ਲੱਕੜ ਦੇ ਮੇਜ਼ ਦੇ ਨਾਲ ਲੱਗਦੇ ਇੱਕ ਗੱਦੇ ਵਾਲੇ ਸੋਫੇ ਤੇ ਬੈਠੇ ਸੀ, ਜਿਸ ਤੇ ਜਰਮਨ ਫੁੱਲਦਾਨ ਵਿੱਚ ਰੰਗੀਨ ਖੰਭ ਸਜਾਏ ਹੋਏ ਸਨ। ਅਚਾਨਕ ਮੇਰੀਆਂ ਨਜ਼ਰਾਂ ਉਸ ਤੇ ਟਿਕ ਗਈਆਂ। ਉਹ ਮੇਰੀ ਉਮਰ ਦੀ ਸੀ। ਬਚਪਨ ਵਿੱਚ ਉਹ ਮੇਰਾ ਹੱਥ ਫੜ ਕੇ ਮੈਨੂੰ ਸਕੂਲ ਲੈ ਜਾਂਦੀ ਸੀ। ਉਹਨਾਂ ਦਿਨਾਂ ਵਿੱਚ ਮੇਰਾ ਪਰਿਵਾਰ ਧਾਰਾਵੀ ਇਲਾਕੇ ਵਿੱਚ ਰਹਿੰਦਾ ਸੀ, ਜਿਸ ਨੂੰ ਏਸ਼ੀਆ ਦੀਆਂ ਸਭ ਤੋਂ ਵੱਡੀਆਂ ਝੁੱਗੀਆਂ ਵਿੱਚ ਗਿਣਿਆ ਜਾਂਦਾ ਹੈ। ਅਸੀਂ ਆਪਣਾ ਬਚਪਨ ਉੱਥੇ ਹੀ ਤੰਗ ਗਲੀਆਂ ਵਿੱਚ ਬਿਤਾਇਆ ਸੀ। ਉਹ ਇੱਕ ਮਰਾਠੀ ਪਰਿਵਾਰ ਤੋਂ ਸੀ ਅਤੇ ਮੈਂ ਇੱਕ ਰਾਜਸਥਾਨੀ ਬ੍ਰਾਹਮਣ ਪਰਿਵਾਰ ਤੋਂ ਸੀ। ਉਸ ਦਾ ਪਿਤਾ ਇੱਕ ਆਟੋ ਰਿਕਸ਼ਾ ਚਲਾਉਂਦਾ ਸੀ ਅਤੇ ਉਸ ਦੀ ਮਾਂ ਰੇਲਵੇ ਸਟੇਸ਼ਨ ਤੇ ਦਾਣੇ ਵੇਚਦੀ ਸੀ। ਹਰ ਸ਼ੁੱਕਰਵਾਰ ਉਸ ਦੇ ਘਰ ਵਿੱਚ ਮੱਛੀ ਪਕਾਈ ਜਾਂਦੀ ਸੀ। ਇਸ ਲਈ ਮੇਰੀ ਮਾਂ ਨੇ ਮੈਨੂੰ ਉਸ ਦਿਨ ਉਸ ਦੇ ਘਰ ਨਹੀਂ ਜਾਣ ਦਿੱਤਾ ਸੀ। ਮੈਨੂੰ ਅਜੇ ਵੀ ਵੱਡੀਆਂ ਗਗਨਚੁੰਬੀ ਇਮਾਰਤਾਂ ਦੇ ਵਿਚਕਾਰ ਧਾਰਾਵੀ ਦੀ ਝੁੱਗੀ ਵਿੱਚ ਬਿਤਾਏ ਪਲ ਯਾਦ ਹਨ। ਚੜ੍ਹਦੇ ਸੂਰਜ ਦੀ ਰੌਸ਼ਨੀ ਪਹਿਲਾਂ ਵੱਡੀਆਂ ਇਮਾਰਤਾਂ ਤੱਕ ਪਹੁੰਚਦੀ ਸੀ, ਫਿਰ ਧਾਰਾਵੀ ਦੇ ਵਸਨੀਕਾਂ ਤੱਕ। ਧਾਰਾਵੀ ਦੀ ਝੁੱਗੀ ਨੂੰ ਖੋਲੀ ਕਿਹਾ ਜਾਂਦਾ ਹੈ। ਉਹਨਾਂ ਖੋਲੀਆਂ ਦੀਆਂ ਛੱਤਾਂ ਟੀਨ ਦੀਆਂ ਚਾਦਰਾਂ ਨਾਲ ਢਕੀਆਂ ਹੁੰਦੀਆਂ ਹਨ। ਜਦੋਂ ਵੀ ਉਹ ਮੇਰੇ ਘਰ ਆਉਂਦੀ ਸੀ, ਉਹ ਆਪਣੇ ਘਰ ਵਾਪਸ ਜਾਣ ਬਾਰੇ ਸੋਚਦੀ ਵੀ ਨਹੀਂ ਸੀ। ਉਹ ਅਕਸਰ ਮੇਰੀ ਮਾਂ ਨਾਲ ਰਸੋਈ ਵਿੱਚ ਕੰਮ ਕਰਨ ਲਈ ਬੈਠ ਜਾਂਦੀ ਸੀ, ਪਰ ਮਟਰ ਛਿੱਲਦੇ ਹੋਏ ਉਹ ਅੱਧਾ ਕਿਲੋ ਖੁਦ ਖਾ ਲੈਂਦੀ ਸੀ। ਮੇਰੀ ਮਾਂ ਉਸ ਨੂੰ ਬਹੁਤ ਪਸੰਦ ਕਰਦੀ ਸੀ, ਇਸ ਲਈ ਉਹ ਉਸ ਨੂੰ ਬਹੁਤ ਪਿਆਰ ਕਰਦੀ ਸੀ। ਅਸੀਂ ਬਿਰਲਾ ਕਾਲਜ ਕਲਿਆਣ ਵਿੱਚ ਤੀਜੇ ਸਾਲ ਤੱਕ ਇਕੱਠੇ ਪੜ੍ਹੇ। ਸਾਨੂੰ ਲੋਕਲ ਟ੍ਰੇਨਾਂ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਵਾਰ ਅਸੀਂ ਕਾਲਜ ਤੋਂ ਬੰਕ ਮਾਰ ਕੇ ਖੰਡਾਲਾ ਚਲੇ ਜਾਂਦੇ ਸੀ। ਹਰ ਸ਼ੁੱਕਰਵਾਰ ਸਿਨੇਮੇ ਜਾਣਾ ਸਾਡੀ ਜ਼ਿੰਦਗੀ ਦਾ ਇੱਕ ਖਾਸ ਹਿੱਸਾ ਬਣ ਗਿਆ ਸੀ। ਇਸ ਦੌਰਾਨ ਉਸ ਦੀ ਮਾਂ ਦੀ ਮੌਤ ਹੋ ਗਈ। ਕੁਝ ਦਿਨਾਂ ਬਾਅਦ ਉਸ ਦੇ ਪਿਤਾ ਉਸ ਲਈ ਇੱਕ ਨਵੀਂ ਮਾਂ ਲੈ ਆਏ। ਆਪਣੀ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਮੈਂ ਅੱਗੇ ਦੀ ਪੜ੍ਹਾਈ ਕਰਨ ਲਈ ਦਿੱਲੀ ਚਲਾ ਗਿਆ, ਜਿਸ ਤੋਂ ਬਿਨਾਂ ਮੈਂ ਇੱਕ ਦਿਨ ਵੀ ਨਹੀਂ ਰਹਿ ਸਕਦਾ ਸੀ। ਉਸ ਤੋਂ ਬਿਨਾਂ ਰਹਿਣਾ ਮੇਰੀ ਮਜਬੂਰੀ ਬਣ ਗਈ ਸੀ। ਕਿਸੇ ਤਰ੍ਹਾਂ ਸੱਤ ਸਾਲ ਬੀਤ ਗਏ।
ਇੱਕ ਦਿਨ ਮੈਨੂੰ ਆਪਣੀ ਮਾਂ ਦਾ ਇੱਕ ਪੱਤਰ ਮਿਲਿਆ। ਉਸਨੇ ਮੈਨੂੰ ਦੱਸਿਆ ਕਿ ਉਸਦਾ ਪਰਿਵਾਰ ਧਾਰਾਵੀ ਤੋਂ ਮੁੰਬਈ ਵਿੱਚ ਕਿਤੇ ਹੋਰ ਚਲਾ ਗਿਆ ਹੈ। ਜਦੋਂ ਮੈਂ ਸੱਤ ਸਾਲਾਂ ਬਾਅਦ ਵਾਪਸ ਆਇਆ ਤਾਂ ਮੈਂ ਉਸ ਨੂੰ ਇੰਨੇ ਵੱਡੇ ਸ਼ਹਿਰ ਵਿੱਚ ਕਿੱਥੇ ਲੱਭਦਾ? ਮੇਰੇ ਕੋਲ ਉਸਦਾ ਪਤਾ ਵੀ ਨਹੀਂ ਸੀ। ਮੇਰੇ ਜਾਣ ਤੋਂ ਬਾਅਦ ਉਸਨੇ ਮੇਰੀ ਮਾਂ ਕੋਲ ਆਉਣਾ ਵੀ ਬੰਦ ਕਰ ਦਿੱਤਾ ਸੀ। ਜਦੋਂ ਉਹ ਉੱਥੇ ਸੀ ਤਾਂ ਅਜਿਹਾ ਲੱਗਦਾ ਸੀ ਜਿਵੇਂ ਉਹ ਮੇਰੇ ਲਈ ਬਣਾਈ ਗਈ ਹੋਵੇ ਅਤੇ ਜ਼ਿੰਦਗੀ ਇੰਨੀ ਖੁਸ਼ ਸੀ ਕਿ ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਿਲ ਹੈ। ਮੈਂ ਹਰ ਰੋਜ਼ ਉਸ ਨਾਲ ਲੜਦਾ ਰਹਿੰਦਾ ਸੀ। ਗੁੱਸੇ ਕਾਰਨ ਮੈਂ ਕਈ ਦਿਨਾਂ ਤੱਕ ਉਸ ਨਾਲ ਗੱਲ ਨਹੀਂ ਕਰਦਾ ਸੀ ਅਤੇ ਉਹ ਰੋਂਦੀ ਸੀ ਅਤੇ ਆਪਣੇ ਆਪ ਨੂੰ ਦੁਖੀ ਕਰਦੀ ਸੀ। ਉਹ ਖਾਣਾ ਪੀਣਾ ਬੰਦ ਕਰ ਦਿੰਦੀ ਸੀ। ਫਿਰ ਉਹ ਬਿਮਾਰ ਹੋ ਜਾਂਦੀ ਸੀ ਅਤੇ ਜਦੋਂ ਉਹ ਡਾਕਟਰਾਂ ਦੇ ਇਲਾਜ ਤੋਂ ਠੀਕ ਹੋਣ ਤੋਂ ਬਾਅਦ ਵਾਪਸ ਆਉਂਦੀ ਸੀ ਤਾਂ ਉਹ ਮੈਨੂੰ ਕਹਿੰਦੀ ਸੀ, ਤੂੰ ਬਹੁਤ ਮਤਲਬੀ ਹੈ, ਤੂੰ ਮੇਰਾ ਹਾਲ ਚਾਲ ਪੁੱਛਣ ਲਈ ਕਿਉਂ ਨਹੀਂ ਆਇਆ? ਜਦੋਂ ਉਹ ਇਹ ਕਹਿੰਦੀ ਸੀ, ਮੈਂ ਹੱਸ ਪੈਂਦਾ ਸੀ ਅਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਜਾਂਦੇ ਸਨ। ਮੈਂ ਉਸ ਨੂੰ ਕਈ ਵਾਰ ਸਮਝਾਉਂਦਾ ਸੀ ਕਿ ਉਸ ਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਸਾਡੇ ਵਿਚਕਾਰ ਲੜਾਈ ਹੋ ਜਾਵੇ ਅਤੇ ਉਹ ਫਿਰ ਤੋਂ ਬਿਮਾਰ ਹੋ ਜਾਵੇ, ਪਰ ਉਸ ਦੀਆਂ ਆਦਤਾਂ ਜਲੇਬੀ ਵਰਗੀਆਂ ਸਨ ਜੋ ਮੈਨੂੰ ਵੀ ਉਲਝਣ ਵਿੱਚ ਪਾ ਦਿੰਦੀਆਂ ਸਨ। ਜੋ ਵੀ ਸੀ, ਮੈਂ ਬਹੁਤ ਖੁਸ਼ ਸੀ, ਸਿਵਾਏ ਮੇਰੇ ਪਿਤਾ ਦੇ, ਜੋ ਹਮੇਸ਼ਾ ਬ੍ਰਾਹਮਣ ਹੋਣ ਦਾ ਮਾਣ ਦਿਖਾਉਂਦੇ ਰਹਿੰਦੇ ਸਨ। ਇੱਕ ਦਿਨ ਮੇਰੇ ਦੋਸਤ ਨਵੀਨ ਨੇ ਮੈਨੂੰ ਕਿਹਾ, ਯਾਰ ਪ੍ਰਿਥਵੀ, ਅੰਧੇਰੀ ਵੈਸਟ ਵਿੱਚ ਰੈੱਡ ਕਰਾਸ ਨਾਮ ਦਾ ਇੱਕ ਬਹੁਤ ਹੀ ਸ਼ਾਨਦਾਰ ਬੀਅਰ ਬਾਰ ਹੈ। ਡੋਲੀ ਨਾਮ ਦੀ ਇੱਕ ਡਾਂਸਰ ਉੱਥੇ ਬਹੁਤ ਵਧੀਆ ਨੱਚਦੀ ਹੈ। ਉਸ ਨੂੰ ਦੇਖਣ ਚੱਲੀਏ? ਬੀਅਰ ਦੇ ਇੱਕ ਜਾਂ ਦੋ ਮੱਗ ਹੀ ਪੀਵਾਂਗੇ, ਬਹੁਤ ਮਜ਼ਾ ਆਵੇਗਾ। ਮੈਂ ਬੀਅਰ ਬਾਰ ਦੇ ਅੰਦਰ ਦੀ ਸਥਿਤੀ ਤੋਂ ਜਾਣੂ ਸੀ। ਮੈਨੂੰ ਬੇਚੈਨੀ ਮਹਿਸੂਸ ਹੋ ਰਹੀ ਸੀ ਕਿ ਜੇ ਪੁਲਿਸ ਛਾਪਾ ਮਾਰਦੀ ਹੈ ਤਾਂ ਪਤਾ ਨਹੀਂ ਕੀ ਹੋਵੇਗਾ, ਪਰ ਫਿਰ ਵੀ ਮੈਂ ਉਸ ਦੇ ਨਾਲ ਚਲਾ ਗਿਆ। ਜਿਵੇਂ-ਜਿਵੇਂ ਰਾਤ ਡੂੰਘੀ ਹੁੰਦੀ ਗਈ, ਬੀਅਰ ਬਾਰ ਵਿੱਚ ਲਾਈਟਾਂ ਚਮਕਣ ਲੱਗੀਆਂ। ਨਕਲੀ ਧੂੰਆਂ ਉੱਡਣਾ ਸ਼ੁਰੂ ਹੋ ਗਿਆ। ਉੱਚੀ ਆਵਾਜ਼ ਵਿੱਚ ਸੰਗੀਤ ਵੱਜਣਾ ਸ਼ੁਰੂ ਹੋ ਗਿਆ। ਹੁਣ ਇੰਤਜ਼ਾਰ ਡੋਲੀ ਦੇ ਡਾਂਸ ਦਾ ਸੀ। ਅਗਲਾ ਦ੍ਰਿਸ਼ ਮੈਨੂੰ ਹੈਰਾਨ ਕਰਨ ਵਾਲਾ ਸੀ। ਮੈਂ ਡੋਲੀ ਦਾ ਡਾਂਸ ਦੇਖਣ ਲਈ ਉੱਥੇ ਗਿਆ ਸੀ, ਪਰ ਮੇਰਾ ਦਿਲ ਟੈਨਸ਼ਨ ਨਾਲ ਭਰ ਗਿਆ ਸੀ। ਉਸ ਨੂੰ ਦੇਖ ਕੇ ਮੇਰੇ ਲਈ ਬਾਰ ਦਾ ਮਾਹੌਲ ਖੁਸ਼ਕ ਹੋ ਗਿਆ। ਐਨੇ ਸਾਲਾਂ ਬਾਅਦ ਮੈਂ ਉਸ ਨੂੰ ਇਸ ਰੂਪ ਵਿੱਚ ਦੇਖਿਆ ਸੀ। ਉਸ ਨੂੰ ਉੱਥੇ ਦੇਖ ਕੇ ਮੇਰੇ ਅੰਦਰ ਅੱਗ ਬਲ ਰਹੀ ਸੀ। ਮੇਰੇ ਅੰਦਰ ਗੁੱਸਾ ਇੰਨਾ ਜ਼ਿਆਦਾ ਸੀ ਕਿ ਮੇਰੀਆਂ ਅੱਖਾਂ ਲਾਲ ਹੋ ਗਈਆਂ ਸਨ। ਅੱਜ ਉਹ ਅਜੀਬ ਅੱਖਾਂ ਨਾਲ ਮੈਨੂੰ ਦੇਖ ਰਹੀ ਸੀ। ਇਸ ਤੋਂ ਵੱਧ ਦਰਦਨਾਕ ਕੀ ਹੋ ਸਕਦਾ ਹੈ? ਉਸ ਨੂੰ ਦੇਖ ਕੇ ਉਸ ਦੇ ਨਾਲ ਬਿਤਾਈ ਯਾਦਾਂ ਦੇ ਝਰੋਖੇ ਖੁੱਲ੍ਹ ਗਏ। ਮੈਨੂੰ ਯਾਦ ਆਇਆ ਕਿ ਜਦੋਂ ਤੱਕ ਉਸ ਦੀ ਮਾਂ ਜਿੰਦਾ ਸੀ, ਸਭ ਕੁਝ ਠੀਕ ਸੀ। ਉਸ ਦੀ ਮੌਤ ਤੋਂ ਬਾਅਦ ਸਭ ਕੁਝ ਧੁੰਦਲਾ ਹੋ ਗਿਆ। ਅੱਜ ਉਸ ਦਾ ਬੇਫਿਕਰ ਹਾਸਾ ਬੰਦ ਹੋ ਗਿਆ ਸੀ। ਉਸ ਦੇ ਬੁੱਲ੍ਹਾਂ ਤੇ ਇੱਕ ਨਕਲੀ ਮੁਸਕਰਾਹਟ ਸੀ।
ਉਹ ਆਪਣੇ ਆਪ ਨੂੰ ਇਸ ਤਰ੍ਹਾਂ ਪੇਸ਼ ਕਰ ਰਹੀ ਸੀ ਜਿਵੇਂ ਮੈਨੂੰ ਕੁਝ ਪਤਾ ਹੀ ਨਾ ਹੋਵੇ। ਉਹ ਰਾਤ ਨੂੰ ਇੱਥੇ ਡਾਂਸਰ ਵਜੋਂ ਕੰਮ ਕਰਦੀ ਸੀ ਅਤੇ ਰਾਤ ਦੀ ਆਖਰੀ ਲੋਕਲ ਟ੍ਰੇਨ ਰਾਹੀਂ ਆਪਣੇ ਘਰ ਜਾਂਦੀ ਸੀ। ਜਦੋਂ ਤੱਕ ਉਸ ਦਾ ਗਾਣਾ ਖਤਮ ਹੋਇਆ, ਮੈਂ ਬੀਅਰ ਦੀਆਂ ਪੂਰੀਆਂ ਦੋ ਬੋਤਲਾਂ ਪੀ ਲਈਆਂ ਸਨ। ਮੇਰਾ ਸਿਰ ਘੁੰਮਣ ਲੱਗ ਪਿਆ ਸੀ। ਮੈਨੂੰ ਉਸ 'ਤੇ ਹੱਥ ਚੁੱਕਣ ਦਾ ਮਨ ਹੋਇਆ, ਪਰ ਅਚਾਨਕ ਉਸ ਦਾ ਮਾਸੂਮ ਬਚਪਨ ਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਗਿਆ। ਮੇਰਾ ਬੀਅਰ ਬਾਰ ਵਿੱਚ ਰਹਿਣ ਨੂੰ ਮਨ ਨਹੀਂ ਕਰ ਰਿਹਾ ਸੀ। ਮੇਰੀਆਂ ਅੱਖਾਂ ਵਿੱਚੋਂ ਯਾਦਾਂ ਦੇ ਹੰਝੂ ਵਹਿ ਰਹੇ ਸਨ। ਮੈਂ ਉੱਠ ਕੇ ਬਾਹਰ ਚਲਾ ਗਿਆ। ਮੇਰਾ ਦੋਸਤ ਨਵੀਨ ਉੱਥੇ ਹੀ ਸ਼ਰਾਬੀ ਹਾਲਤ ਵਿੱਚ ਡਿੱਗ ਪਿਆ ਸੀ। ਮੈਂ ਰਾਤ ਦੇ ਦੋ ਵਜੇ ਤੱਕ ਰੇਲਵੇ ਸਟੇਸ਼ਨ ਤੇ ਉਸ ਦੇ ਆਉਣ ਦੀ ਉਡੀਕ ਕਰਦਾ ਰਿਹਾ। ਜਦੋਂ ਉਹ ਆਈ ਤਾਂ ਮੈਂ ਉਸ ਦਾ ਹੱਥ ਫੜ ਕੇ ਪੁੱਛਿਆ, ਇਹ ਸਭ ਕੀ ਹੈ? ਤੂੰ ਇੰਨੀ ਦੂਰ ਚਲਾ ਗਿਆ ਸੀ, ਮੈਨੂੰ ਆਪਣੀ ਪੜ੍ਹਾਈ ਛੱਡਣੀ ਪਈ। ਮੈਨੂੰ ਆਪਣੇ ਭੁੱਖੇ ਪੇਟ ਲਈ ਦਿਨ ਵਿੱਚ ਦੋ ਵਾਰ ਦੀ ਰੋਟੀ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਮੈਂ ਕੀ ਕਰ ਸਕਦੀ ਸੀ? ਆਪਣੀ ਮਤਰੇਈ ਮਾਂ ਦੇ ਤਾਅਨੇ ਸੁਣਨ ਨਾਲੋਂ ਇੱਥੇ ਆਉਣਾ ਬਿਹਤਰ ਸੀ। ਫਿਰ ਕੀ ਚੰਗਾ ਹੈ, ਕੀ ਬੁਰਾ ਹੈ? ਉਸਨੇ ਕਿਹਾ, ਤੂੰ ਇੱਕ ਵਾਰ ਤਾਂ ਮੇਰੀ ਮਾਂ ਨੂੰ ਮਿਲ ਸਕਦੀ ਸੀ। ਹਾਂ, ਮੈਂ ਤੁਹਾਡੇ ਨਾਲ ਰਹਿਣ ਦੀ ਇੱਛਾ ਨਾਲ ਤੁਹਾਡੇ ਦਰਵਾਜ਼ੇ ਤੇ ਆਈ ਸੀ, ਪਰ ਮੈਨੂੰ ਤੁਹਾਡੇ ਦਰਵਾਜ਼ੇ ਤੋਂ ਠੋਕਰ ਖਾਣੀ ਪਈ। ਇਸ ਤੋਂ ਬਾਅਦ ਮੈਂ ਆਪਣੇ ਦਿਲ ਵਿੱਚ ਅਣਗਿਣਤ ਸੁਪਨਿਆਂ ਨੂੰ ਦੱਬ ਦਿੱਤਾ। ਮੇਰੇ ਦਿਲ ਵਿੱਚ ਉੱਠ ਰਹੇ ਗਮੀ ਦੇ ਹੜ੍ਹ ਨੂੰ ਤੇਰੇ ਪਿਤਾ ਜੀ ਨੇ ਸ਼ਾਂਤ ਕੀਤਾ ਅਤੇ ਮੈਂ ਖਾਲੀ ਹੱਥ ਵਾਪਸ ਆ ਗਈ। ਤੂੰ ਮੇਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਤੁਸੀਂ ਕੋਈ ਹੋਰ ਵੀ ਕੰਮ ਕਰ ਸਕਦੇ ਸੀ। ਮੈਂ ਕਿਹਾ, ਮੈਂ ਕਿੱਥੇ ਜਾਂਦੀ? ਮੈਂ ਜਿੱਥੇ ਵੀ ਜਾਂਦੀ ਤਾਂ ਹਰ ਕੋਈ ਮੈਨੂੰ ਆਪਣਾ ਸਰੀਰ ਦਿਖਾਉਣ ਦੀ ਮੰਗ ਕਰਦਾ। ਹੁਣ ਤੂੰ ਦੱਸ, ਮੈਂ ਕੀ ਕਰਦੀ? ਮੈਨੂੰ ਪਤਾ ਹੈ ਕਿ ਤੇਰਾ ਮਨ ਗੰਦਾ ਨਹੀਂ ਹੈ। ਕੱਲ੍ਹ ਤੋਂ ਤੂੰ ਇੱਥੇ ਨਹੀਂ ਆਏਂਗੀ। ਕਿਸੇ ਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ ਹੈ। ਅਸੀਂ ਦੋਵੇਂ ਕੱਲ੍ਹ ਦਿੱਲੀ ਜਾਵਾਂਗੇ। ਏ ਬਾਬੂ, ਤੂੰ ਮੇਰੇ ਲਈ ਆਪਣੀ ਜ਼ਿੰਦਗੀ ਕਿਉਂ ਬਰਬਾਦ ਕਰ ਰਿਹਾ ਹੈ? ਤੂੰ ਹੋਰ ਕੁਝ ਨਹੀਂ ਕਹਿਣਾ, ਬਸ ਕੱਲ੍ਹ ਮੇਰੇ ਘਰ ਆ ਜਾਣਾ। ਇਹ ਕਹਿ ਕੇ ਮੈਂ ਘਰ ਆ ਗਿਆ ਅਤੇ ਉਹ ਆਪਣੇ ਘਰ ਚਲੀ ਗਈ। ਸਾਰੀ ਰਾਤ ਸਵੇਰ ਦੀ ਉਡੀਕ ਕਰਦੇ ਲੰਘ ਗਈ। ਜਦੋਂ ਮੈਂ ਸਵੇਰੇ ਉੱਠਿਆ ਤਾਂ ਅਖਬਾਰ ਨੇ ਮੇਰੇ ਹੋਸ਼ ਉਡਾ ਦਿੱਤੇ। ਇੱਕ ਖਬਰ ਛਪੀ, ਰੈੱਡ ਕਰਾਸ ਬਾਰ ਦੀ ਮਸ਼ਹੂਰ ਡਾਂਸਰ ਡੋਲੀ ਨੀਂਦ ਦੀਆਂ ਗੋਲੀਆਂ ਖਾਣ ਨਾਲ ਮਰ ਗਈ ਹੈ। ਮੇਰੇ ਸਰੀਰ ਦਾ ਰੋਮ-ਰੋਮ ਕੰਬ ਗਿਆ। ਅੱਜ ਮੇਰਾ ਖੁਸ਼ੀਆਂ ਦਾ ਖਜ਼ਾਨਾ ਲੁੱਟ ਲਿਆ ਗਿਆ ਸੀ ਅਤੇ ਪਿਆਰ ਦਾ ਧਾਗਾ ਟੁੱਟ ਗਿਆ ਸੀ। ਮੈਂ ਤੈਨੂੰ ਵਿਆਹ ਕਰਵਾਉਣ ਲਈ ਕਿਹਾ ਸੀ, ਮਰਨ ਲਈ ਨਹੀਂ। ਕੀ ਤੂੰ ਮੈਨੂੰ ਇੰਨਾ ਅਜਨਬੀ ਸਮਝਿਆ ਕਿ ਤੂੰ ਮੈਨੂੰ ਇਕੱਲਾ ਛੱਡ ਕੇ ਚਲੀ ਗਈ? ਕੀ ਮੈਂ ਤੇਰਾ ਬੋਝ ਚੁੱਕਣ ਦੇ ਯੋਗ ਨਹੀਂ ਸੀ? ਮੈਂ ਚੀਕਿਆ ਅਤੇ ਆਪਣੀਆਂ ਹਥੇਲੀਆਂ ਆਪਣੇ ਕੰਨਾਂ ਤੇ ਰੱਖ ਲਈਆਂ ਅਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਕੁਝ ਟੁੱਟੇ ਹੋਏ ਖੰਭ ਬਾਹਰੋਂ ਉੱਡ ਕੇ ਮੇਰੇ ਨੇੜੇ ਡਿੱਗ ਪਏ ਸਨ। ਹਵਾ ਕਾਰਨ ਅਖਬਾਰ ਦੇ ਪੰਨੇ ਵੀ ਇੱਧਰ-ਉੱਧਰ ਉੱਡਣ ਲੱਗ ਪਏ ਸਨ। ਮਾਹੌਲ ਵਿੱਚ ਫਿਰ ਚੁੱਪ ਸੀ, ਖੁਸ਼ਕੀ ਸੀ। ਇਹ ਉਦਾਸੀ ਨਾਲ ਭਰੀ ਇੱਕ ਚੜ੍ਹਦੀ ਹੋਈ ਸਵੇਰ ਸੀ।
ਦੋਸਤੋ, ਤੁਸੀਂ ਸੁਣੀ ਕਹਾਣੀ ਪਿਆਰ ਦਾ ਧਾਗਾ। ਸਾਨੂੰ comment ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।